ਲੋਕ ਸਭਾ ਚੋਣਾਂ ਨੂੰ ਲੈ ਕੇ ਪੰਜਾਬ ਸਮੇਤ 8 ਸੂਬਿਆਂ ਦੇ ਵਿੱਚ VOTING ਹੋ ਰਹੀ ਹੈ ਤੇ ਇਸ ਦੌਰਾਨ ਨਿਯਮਾਂ ਦੀ ਉਲੰਘਣਾ ਦੀਆਂ ਵੀ ਬਹੁਤ ਸਾਰੀਆਂ ਘਟਨਾਵਾਂ ਸਾਹਮਣੇ ਆ ਰਹੀਆਂ ਨੇ। ਤੇ ਇੱਕ ਘਟਨਾ ਫਿਰੋਜ਼ਪੁਰ ਤੋਂ ਸਾਹਮਣੇ ਆਈ ਹੈ, ਜਿੱਥੇ ਬਸਪਾ ਦੇ ਉਮੀਦਵਾਰ ਦੇ ਉੱਤੇ ਪਰਚਾ ਦਰਜ ਕੀਤਾ ਗਿਆ ਹੈ। ਕਿਉਂ ਪਰਚਾ ਦਰਜ ਹੋਇਆ ਹੈ, ਇਸ ਨੂੰ ਲੈ ਕੇ ਤੁਹਾਨੂੰ ਦੱਸਾਂਗੇ ਤੇ ਉਮੀਦਵਾਰ ਕੌਣ ਹੈ। ਦਰਅਸਲ ਵੋਟ ਪਾਉਣ ਸਮੇਂ ਇੱਕ ਵੀਡੀਓ ਬਣਾਈ ਜਾਂਦੀ ਹੈ ਸੁਰਿੰਦਰ ਕੰਬੋਜ ਦੇ ਵੱਲੋਂ, ਜੋ ਕਿ ਬਸਪਾ ਦੇ ਫਿਰੋਜ਼ਪੁਰ ਤੋਂ ਲੋਕ ਸਭਾ ਦੇ ਉਮੀਦਵਾਰ ਨੇ, ਅਤੇ ਉਹ ਵੀਡੀਓ ਉਹਨਾਂ ਦੇ ਵੱਲੋਂ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਕਰ ਦਿੱਤੀ ਜਾਂਦੀ ਹੈ, ਜਿਸ ਦੇ ਵਿੱਚ ਉਹ ਬਸਪਾ ਦਾ ਬਟਨ ਦਬਾਉਂਦੇ ਹੋਏ ਨਜ਼ਰ ਆਉਂਦੇ ਨੇ, ਹਾਥੀ ਦਾ ਬਟਨ ਦਬਾਉਂਦੇ ਨਜ਼ਰ ਆਉਂਦੇ ਨੇ ਤੇ ਉਸ ਤੋਂ ਬਾਅਦ ਉਹ ਜਿਹੜਾ ਹੈ ਸੋਸ਼ਲ ਮੀਡੀਆ ਤੇ ਉਸ ਨੂੰ ਵਾਇਰਲ ਕਰ ਦਿੰਦੇ ਨੇ, ਜਿਸ ਤੋਂ ਬਾਅਦ ਜਦੋਂ ਚੋਣ ਕਮਿਸ਼ਨ ਦੇ ਧਿਆਨ ਚ ਆਉਂਦਾ ਤਾਂ ਉਸ ਤੋਂ ਬਾਅਦ ਫਿਰੋਜ਼ਪੁਰ ਦੇ ਥਾਣੇ ਗੁਰੂ ਹਰਸਹਾਇ ਦੇ ਵਿੱਚ ਉਹਨਾਂ ਖਿਲਾਫ ਵੱਖ-ਵੱਖ ਧਾਰਾਵਾਂ ਦੇ ਤਹਿਤ ਪਰਚਾ ਦਰਜ ਕਰ ਦਿੱਤਾ ਜਾਂਦਾ ਤੇ ਅਗਲੀ ਕਾਰਵਾਈ ਹੁਣ ਕੀਤੀ ਜਾਊਗੀ। ਦਰਸ਼ਕਾਂ ਦੱਸ ਦਈਏ ਕਿ ਸੁਰਿੰਦਰ ਕੰਬੋਜ ਕੌਣ ਨੇ? ਦਰਅਸਲ ਗੋਲਡੀ ਕੰਬੋਜ ਨੇ ਜਿਹੜੇ ਆਮ ਆਦਮੀ ਪਾਰਟੀ ਦੇ ਜਲਾਲਾਬਾਦ ਤੋਂ ਵਿਧਾਇਕ, ਜਿਨ੍ਹਾਂ ਨੇ ਕਿ Sukhbirbadal ਨੂੰ ਹਰਾਇਆ ਸੀ 2022 ਦੇ ਵਿੱਚ ਅਤੇ ਇੱਕ ਵੱਡੀ ਜਿੱਤ ਹਾਸਲ ਕੀਤੀ ਸੀ, ਉਹਨਾਂ ਦੇ ਪਿਤਾ ਨੇ ਸੁਰਿੰਦਰ ਸਿੰਘ ਕੰਬੋਜ, ਜਿਨ੍ਹਾਂ ਦੇ ਉੱਤੇ ਕਿ ਹੁਣ ਪਰਚਾ ਦਰਜ ਕੀਤਾ ਗਿਆ ਹੈ। ਤੇ ਨਾਲ ਹੀ ਦੱਸ ਦਈਏ ਕਿ BSP ਵੱਲੋਂ ਹਾਥੀ ਵਾਲਾ ਬਟਨ ਜਿਹੜਾ ਦਬਾਉਂਦਿਆਂ ਦੀ ਵੀਡੀਓ ਹੈ ਜਿਹੜੀ ਉਹ ਵੀ ਸਾਫ਼ ਤੌਰ ਤੇ ਨਜ਼ਰ ਆਈ ਹੈ ਅਤੇ ਜਿਸ ਤੋਂ ਬਾਅਦ ਉਹਨਾਂ ਦੇ ਉੱਤੇ ਵੱਡੀ ਕਾਰਵਾਈ ਕੀਤੀ ਗਈ ਹੈ। ਸਾਫ਼ ਤੌਰ ਦੇ ਉੱਤੇ ਚੋਣ ਕਮਿਸ਼ਨ ਵੱਲੋਂ ਹਦਾਇਤਾਂ ਦਿੱਤੀਆਂ ਜਾਂਦੀਆਂ ਨੇ, ਜਿਸ ਦੀ ਪਾਲਣਾ ਕਰਨੀ ਹੁੰਦੀ ਹੈ ਤੇ ਜਦੋਂ ਵੀ ਕੋਈ ਵੋਟਰ ਵੋਟ ਪਾਉਣ ਵਾਸਤੇ ਜਾਂਦਾ ਤਾਂ ਉਸ ਦੇ ਬਾਹਰ ਵੀ ਚੋਣ ਕਮਿਸ਼ਨ ਦੇ ਵੱਲੋਂ ਜੋ ਹਦਾਇਤਾਂ ਹੁੰਦੀਆਂ ਨੇ, ਨਿਯਮ ਹੁੰਦੇ ਨੇ, ਉਹ ਵੀ ਲਿਖੇ ਜਾਂਦੇ ਨੇ ਕਿ ਤੁਸੀਂ ਵੋਟ ਪਾਉਣ ਸਮੇਂ ਜਾਂ ਪੋਲਿੰਗ ਬੂਥ ਦੇ ਅੰਦਰ ਜਾਣ ਸਮੇਂ ਮੋਬਾਈਲ ਫੋਨ ਦੀ ਵਰਤੋਂ ਨਹੀਂ ਕਰ ਸਕਦੇ, ਤੁਸੀਂ ਜਿਹੜਾ ਵੋਟ ਪਾਉਣ ਸਮੇਂ ਫੋਟੋ ਨਹੀਂ ਖਿੱਚ ਸਕਦੇ, ਕੋਈ ਵੀਡੀਓ ਨਹੀਂ ਬਣਾ ਸਕਦੇ। ਬਹੁਤ ਸਾਰੀਆਂ ਇੱਦਾਂ ਦੀਆਂ ਹਦਾਇਤਾਂ ਨੇ ਜਿਹੜੀਆਂ ਚੋਣ ਕਮਿਸ਼ਨ ਵੱਲੋਂ ਦਿੱਤੀਆਂ ਜਾਂਦੀਆਂ ਨੇ, ਪਰ ਇਹਨਾਂ ਦੀ ਪਾਲਣਾ ਜਿਹੜੀ ਉਹ ਉਮੀਦਵਾਰ ਹੀ ਕਰਦੇ ਨਜ਼ਰ ਨਹੀਂ ਆਉਂਦੇ, ਤਾਂ ਆਮ ਲੋਕ ਇਸ ਦੀ ਪਾਲਣਾ ਕਿਸ ਤਰੀਕੇ ਨਾਲ ਕਰਨਗੇ? ਜਿਸ ਤੋਂ ਬਾਅਦ ਕਿ ਹੁਣ ਵੱਡੀ ਕਾਰਵਾਈ ਵੀ ਦੇਖਣ ਨੂੰ ਮਿਲੀ ਹੈ। ਦਰਸ਼ਕਾਂ ਨੇ ਵੀ ਦੱਸ ਦਈਏ ਕਿ ਗੋਲਡੀ ਕੰਬੋਜ ਤੇ ਸੁਰਿੰਦਰ ਕੰਬੋਜ ਨੇ ਜਿਹੜੇ, ਇਹਨਾਂ ਵਿਚਾਲੇ ਤਕਰਾਰ ਵੀ ਹੁੰਦਾ ਇੱਕ ਵਾਰ, ਜਦੋਂ ਗੁਰੂ ਹਰਸਹਾਇ, ਮਾਫ ਕਰਨਾ, ਜਦੋਂ ਸੁਰਿੰਦਰ ਕੰਬੋਜ ਦੀ ਇੱਕ ਘਟਨਾ ਸਾਹਮਣੇ ਆਉਂਦੀ ਹੈ, ਜਿਸ ਤੋਂ ਬਾਅਦ ਗੋਲਡੀ ਕੰਬੋਜ ਵੱਲੋਂ ਕਿਹਾ ਜਾਂਦਾ ਹੈ ਕਿ ਮੇਰੇ ਪਿਤਾ ਨਹੀਂ ਹੈਗੇ। ਉਹ ਇੱਕ ਮਾਮਲੇ ਦੇ ਵਿੱਚ ਉਹਨਾਂ ਤੇ ਪਰਚਾ ਦਰਜ ਹੁੰਦਾ ਪਹਿਲਾਂ ਵੀ, ਜਿਸ ਤੋਂ ਬਾਅਦ ਹੁਣ ਇਹ ਜਿਹੜੀ ਕਾਰਵਾਈ ਹੈ, ਚੋਣ ਕਮਿਸ਼ਨ ਦੀ ਕਾਰਵਾਈ ਦੇਖਣ ਨੂੰ ਮਿਲੀ ਹੈ ਤੇ ਉਸ ਤਕਰਾਰ ਤੋਂ ਬਾਅਦ ਉਹ ਬਸਪਾ ਵਿੱਚ ਚਲੇ ਜਾਂਦੇ ਨੇ ਤੇ ਗੋਲਡੀ ਕੰਬੋਜ ਨੇ ਜਿਹੜੇ ਉਹ ਆਮ ਆਦਮੀ ਪਾਰਟੀ ਦੇ ਵਿਧਾਇਕ ਨੇ। ਤਾਂ ਕਹਿ ਲਈਏ ਕਿ ਇੱਕ ਉਮੀਦਵਾਰ ਹੈ ਜਿਹੜਾ ਬਸਪਾ ਦਾ, ਜਿਸ ਦੇ ਵੱਲੋਂ ਇਹ ਜਿਹੜੀ ਪੂਰੇ ਵਾਰਦਾਤ ਘਟਨਾ ਨੂੰ ਅੰਜਾਮ ਦਿੱਤਾ ਗਿਆ ਹੈ। ਇੱਕ ਵੀਡੀਓ ਵਾਇਰਲ ਕੀਤੀ ਗਈ ਹੈ ਕਿ ਕਿਸ ਤਰੀਕੇ ਨਾਲ ਵੋਟ ਪਾਉਣ ਸਮੇਂ ਜਿਹੜੀ ਵੀਡੀਓ ਬਣਾਈ ਜਾਂਦੀ ਹੈ, ਪਰ ਸਵਾਲਾਂ ਦੇ ਘੇਰੇ ਵਿੱਚ ਉੱਥੋਂ ਦੇ ਅਧਿਕਾਰੀ ਵੀ ਆਉਂਦੇ ਨੇ। ਜਿਹੜੇ ਕਿ ਪੋਲਿੰਗ ਬੂਥ ਦੇ ਉੱਤੇ ਅਧਿਕਾਰੀ ਬਹਿੰਦੇ ਨੇ, ਉਹ ਵੀ ਸਵਾਲਾਂ ਦੇ ਘੇਰੇ ਵਿੱਚ ਆਉਂਦੇ ਨੇ। ਉਹਨਾਂ ਦੀ ਨਜ਼ਰ ਹੁੰਦੀ ਹੈ ਕਿ ਕੋਈ ਬੰਦਾ ਵੋਟ ਪਾ ਰਿਹਾ ਹੈ ਤੇ ਉਸ ਦੇ ਸਾਹਮਣੇ ਇੱਕ ਦੂਜਾ ਵਿਅਕਤੀ, ਕਿਉਂਕਿ ਇਹ ਜਿਹੜਾ ਫੋਨ ਸੀਗਾ ਉਹਨਾਂ ਦੇ ਹੱਥ ਦੇ ਵਿੱਚ ਨਹੀਂ ਸੀਗਾ, ਕਿਸੇ ਹੋਰ ਵਿਅਕਤੀ ਵੱਲੋਂ ਵੀਡੀਓ ਬਣਾਈ ਜਾਂਦੀ ਹੈ, ਪਰ ਜਿਹੜੇ ਉੱਥੇ ਦੇ ਅਧਿਕਾਰੀ ਨੇ ਉਹ ਵੀ ਸਵਾਲਾਂ ਦੇ ਘੇਰੇ ਵਿੱਚ ਆਉਂਦੇ ਨੇ ਕਿ ਕਿਹੜੇ ਬੂਥ ਦੇ ਉੱਤੇ ਵੀਡੀਓ ਬਣੀ ਹੈ ਤੇ ਜਿਨ੍ਹਾਂ ਨੇ ਬਣਾਈ ਹੈ ਜਾਂ ਜਿਨ੍ਹਾਂ ਦੇ ਸਾਹਮਣੇ ਬਣਾਈ ਹੈ, ਉਹਨਾਂ ਨੇ ਰੋਕਣ ਦੀ ਕੋਸ਼ਿਸ਼ ਨਹੀਂ ਕੀਤੀ ਜਾਂ ਉਹਨਾਂ ਨੇ ਰੋਕਿਆ ਨਹੀਂ, ਕਿਉਂਕਿ ਅੰਦਰ ਫੋਨ ਅਲਾਉਡ ਨਹੀਂ ਹੁੰਦਾ। ਜਿਹੜੇ ਸੁਰੱਖਿਆ ਦੇ ਪੈਰਾਮਿਲਟਰੀ ਫੋਰਸਸ ਦੇ ਜਾਂ ਫਿਰ ਪੰਜਾਬ ਪੁਲਿਸ ਦੇ ਮੁਲਾਜ਼ਮ ਅੰਦਰ ਤੈਨਾਤ ਹੁੰਦੇ ਨੇ, ਸਖਤ ਸੁਰੱਖਿਆ ਪ੍ਰਬੰਧ ਹੁੰਦੇ ਨੇ ਤੇ ਉਹਨਾਂ ਉੱਤੇ ਵੀ ਸਵਾਲ ਖੜੇ ਹੁੰਦੇ ਨੇ ਕਿ ਅੰਦਰ ਫੋਨ ਲਿਜਾਣ ਨਹੀਂ ਦਿੱਤਾ ਜਾਂਦਾ ਤੇ ਫਿਰ ਉਹ ਫੋਨ ਅੰਦਰ ਕਿਸ ਤਰੀਕੇ ਨਾਲ ਲੈ ਕੇ ਗਏ ਤੇ ਉਸ ਤੋਂ ਬਾਅਦ ਵੀਡੀਓ ਬਣਾਉਣ ਸਮੇਂ ਵੀ ਕੀ ਮੁਲਾਜ਼ਮਾਂ ਨੂੰ ਪਤਾ ਨਹੀਂ ਲੱਗਿਆ? ਵੱਡੇ ਸਵਾਲ ਖੜੇ ਹੁੰਦੇ ਨੇ। ਜੇਕਰ ਮਾਮਲਾ ਇਸ ਉਮੀਦਵਾਰ ਤੇ ਦਰਜ ਹੋਇਆ ਤਾਂ ਕਾਰਵਾਈ ਉਹਨਾਂ ਮੁਲਾਜ਼ਮਾਂ ਤੇ ਵੀ ਬਣਦੀ ਹੈ ਜਿਹੜੇ ਪੋਲਿੰਗ ਬੂਥ ਦੇ ਅੰਦਰ VOTING ਕਰਵਾ ਰਹੇ ਸੀਗੇ ਜਾਂ ਫਿਰ ਸੁਰੱਖਿਆ ਦੇ ਵਿੱਚ ਮੁਲਾਜ਼ਮ ਤੈਨਾਤ ਸੀਗੇ। ਉਹਨਾਂ ਉੱਤੇ ਵੀ ਸਵਾਲ ਖੜੇ ਹੁੰਦੇ ਨੇ ਕਿ ਇਹ ਜਿਹੜੀ ਅਣਗਹਿਲੀ ਕਿਉਂ ਹੋਈ, ਇਹ ਘਟਨਾ ਕਿਉਂ ਵਾਪਰੀ ਕਿ ਇੱਕ ਭਾਰਤੀ ਚੋਣ ਕਮਿਸ਼ਨ ਦੀਆਂ ਨਿਯਮਾਂ ਦੀਆਂ ਧੱਜੀਆਂ ਉੱਡਦੀਆਂ ਸ਼ਰੇਆਮ ਨਜ਼ਰ ਆਈਆਂ ਨੇ, ਕਿਉਂਕਿ ਜਿਹੜੇ ਨਿਯਮ ਨੇ ਸਾਫ਼ ਤੌਰ ਤੇ ਦਿਖਾਈ ਦਿੰਦੇ ਨੇ। ਕੋਈ ਵੀ ਜੇਕਰ ਵੋਟ ਪਾਉਣ ਲਈ ਜਾਂਦਾ ਤਾਂ ਉਸ ਨੂੰ ਆਪਣੀ ਕਾਰ ਵੀ ਪਾਰਕਿੰਗ ਚ ਲਾਉਣੀ ਪੈਂਦੀ ਆ। ਉਹ ਬੂਥ ਦੇ ਬਾਹਰ ਕਈ ਕਈ ਫੁੱਟ ਤੱਕ ਉਹ ਆਪਣੀ ਗੱਡੀ ਵੀ ਨਹੀਂ ਲਗਾ ਸਕਦਾ, ਮੋਟਰਸਾਈਕਲ ਵੀ ਨਹੀਂ ਲਗਾ ਸਕਦਾ, ਕਿਉਂਕਿ ਸੁਰੱਖਿਆ ਦੇ ਪੁਖਤਾ ਪ੍ਰਬੰਧ ਨੇ ਜਿਹੜੇ ਉਹ ਕੀਤੇ ਜਾਂਦੇ ਨੇ, ਕਿਉਂਕਿ ਚੋਣਾਂ ਨੇ ਜਿਹੜੀਆਂ ਉਹ ਲੋਕਤੰਤਰ ਨੂੰ ਮਜ਼ਬੂਤ ਬਣਾਉਂਦੀਆਂ ਨੇ। ਲੋਕਤੰਤਰ ਜਿਹੜਾ ਉਹ ਇੱਕ ਮਜ਼ਬੂਤ ਬਣਦਾ ਹੈ ਕਿਉਂਕਿ ਹਰੇਕ ਨਾਗਰਿਕ ਨੂੰ ਵੋਟ ਪਾਉਣ ਦਾ ਅਧਿਕਾਰ ਹੈ ਤੇ ਜੇਕਰ ਵੋਟਾਂ ਵੇਲੇ ਅਜਿਹੀਆਂ ਗੜਬੜਾਂ, ਅਜਿਹੀਆਂ ਕਹਿ ਲਈਏ ਕਿ ਨਿਯਮਾਂ ਦੀਆਂ ਧੱਜੀਆਂ ਉੱਡਣਗੀਆਂ ਤਾਂ ਵੱਡੇ ਸਵਾਲ ਅਧਿਕਾਰੀਆਂ ਉੱਤੇ ਵੀ ਬਣਦੇ ਨੇ। ਜੁੜੇ ਰਹੋ nidarpunjabimedia ਦੇ ਨਾਲ, ਦਿਓ ਇਜਾਜ਼ਤ, ਧੰਨਵਾਦ।